ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਬਿਨਾਂ ਕੜਵਾਹਟ ਦੇ ਮੇਥੀ ਤੇ ਅਲਸੀ ਦੀ ਪਿੰਨੀਆਂ। ਛੋਟੇ ਬੱਚੇ ਜਾਂ ਯੰਗ ਬੱਚੇ ਜਿਹੜੇ ਪਿੰਨੀਆਂ ਨਹੀਂ ਖਾਂਦੇ, ਉਹਨਾਂ ਵਾਸਤੇ ਅਸੀਂ ਇਹਨਾਂ ਪਿੰਨੀਆਂ ਨੂੰ ਇੱਕ ਟਵਿਸਟ ਦੇ ਕੇ Chocolate Pinni ਬਣਾਵਾਂਗੇ, ਜਿਹਦੇ ਨਾਲ ਕਿ ਵੱਡੇ ਤੇ ਬੱਚੇ ਇਹ ਪਿੰਨੀਆਂ ਖੁਸ਼ ਹੋ ਕੇ ਖਾ ਲੈਣਗੇ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗੇਗਾ ਕਿ ਉਹਨਾਂ ਨੇ ਕਿੰਨੀ ਤਾਕਤਵਰ ਚੀਜ਼ ਬੜੇ ਹੀ ਆਰਾਮ ਨਾਲ ਖਾ ਲਿੱਤੀ ਹੈ। ਸਭ ਤੋਂ ਪਹਿਲਾਂ ਮੈਂ ਲਿੱਤਾ ਹੈ ਤਿੰਨ ਸੌ ਗ੍ਰਾਮ ਮੇਥੀ ਦਾਣਾ, ਜਿਹਨੂੰ ਕਿ ਅਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਪੀਸ ਲਵਾਂਗੇ, ਇੱਕ ਪਾਊਡਰ ਬਣਾ ਲਵਾਂਗੇ। ਜੇ ਮੇਥੀ ਦਾਣਾ ਦਰਦਰਾ ਵੀ ਰਹਿ ਜਾਂਦਾ ਹੈ ਤਾਂ ਵੀ ਕੋਈ ਗੱਲ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਮੈਂ ਜਿਹੜਾ ਮੇਥੀ ਦਾਣਾ ਪੀਸਿਆ ਹੈ ਇਹ ਵੀ ਦਰਦਰਾ ਹੈ। ਮੇਥੀ ਦੀ ਪਿੰਨੀਆਂ ਕੋੜੀਆਂ ਨਾ ਬਣਨ, ਇਹਦੇ ਵਾਸਤੇ ਅਸੀਂ ਇੱਕ ਕੌਲੀ ਭਰ ਕੇ ਦੇਸੀ ਘਿਓ ਦੀ ਇਸ ਪਾਊਡਰ ਵਿੱਚ ਪਾ ਦੇਵਾਂਗੇ। ਸੋ ਇੱਕ ਕੌਲੀ ਮੇਥੀ ਦਾਣਾ ਸੀ ਤੇ ਇੱਕ ਕੌਲੀ ਮੈਲਟਿਡ ਘਿਓ ਅਸੀਂ ਲਿੱਤਾ ਹੈ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਪਲੇਟ ਨਾਲ ਕਵਰ ਕਰਕੇ ਸੱਤ ਤੋਂ ਅੱਠ ਘੰਟੇ ਵਾਸਤੇ ਅਸੀਂ ਰੈਸਟ ਤੇ ਇਹਨੂੰ ਰੱਖ ਦੇਵਾਂਗੇ। ਫਿਰ ਮੈਂ ਇੱਥੇ ਲਿੱਤੀ ਹੈ ਚਾਰ ਸੌ ਗ੍ਰਾਮ ਹਰੀ ਮੂੰਗੀ ਦੀ ਦਾਲ, ਸਾਢੇ ਤਿੰਨ ਸੌ ਗ੍ਰਾਮ ਅਲਸੀ, ਦੋ ਸੌ ਗ੍ਰਾਮ ਚਾਰ ਗੁੰਦਾ, ਸੌ ਗ੍ਰਾਮ ਸਫੇਦ ਤਿਲ, ਕਿਸ਼ਮਿਸ਼ ਤੇ ਖਜੂਰ ਸਾਢੇ ਤਿੰਨ ਸੌ ਗ੍ਰਾਮ, ਨਾਰੀਅਲ ਦਾ ਬੁਰਾਦਾ ਡੇਢ ਸੌ ਗ੍ਰਾਮ, ਖਸਖਸ ਡੇਢ ਸੌ ਗ੍ਰਾਮ, ਸੱਤਰ ਗ੍ਰਾਮ ਸੌਂਫ, ਸੱਠ ਗ੍ਰਾਮ ਜਿੰਜਰ ਪਾਊਡਰ ਯਾਨੀ ਕਿ ਸੁੰਡ। ਇੱਥੇ ਤੁਹਾਨੂੰ ਮੈਂ ਦੱਸ ਦਿਆਂ ਕਿ ਜਿਹੜੇ ਮੋਟੇ ਦਾਣੇ ਨੇ ਇਹ ਗੂੰਦ ਕਤੀਰਾ ਹੈ ਤੇ ਜਿਹੜੇ ਕ੍ਰਿਸਟਲ ਵਰਗੇ ਦਾਣੇ ਚਮਕਦੇ ਪਏ ਨੇ ਇਹ ਚਾਰ ਗੁੰਦਾਂ ਨੇ। ਚਾਰ ਗੁੰਦਾਂ ਨੂੰ ਅਸੀਂ ਪਿੰਨੀਆਂ ਬਣਾਉਣ ਵਿੱਚ ਯੂਜ਼ ਕਰਨੇ ਹਾਂ ਕਿਉਂਕਿ ਇਹਦੀ ਤਾਸੀਰ ਗਰਮ ਹੁੰਦੀ ਹੈ ਤੇ ਗੂੰਦ ਕਤੀਰਾ ਅਸੀਂ ਗਰਮੀਆਂ ਵਿੱਚ ਯੂਜ਼ ਕਰਨੇ ਹਾਂ, ਇਹਦੀ ਤਾਸੀਰ ਠੰਡੀ ਹੁੰਦੀ ਹੈ। ਡੇਢ ਸੌ ਗ੍ਰਾਮ ਫੁੱਲ ਮਖਾਨੇ ਲਿੱਤੇ ਨੇ। ਫਿਰ ਮੈਂ ਲਿੱਤੇ ਨੇ ਪੰਜਾਹ ਗ੍ਰਾਮ ਹੈਂਪ ਸੀਡ ਯਾਨੀ ਕਿ ਭੰਗ ਦੇ ਬੀਜ, ਸੌ ਗ੍ਰਾਮ ਮੈਕਡੈਮੀਆ, ਸੌ ਗ੍ਰਾਮ ਪਾਈਨ ਸੀਡ, ਸੌ ਗ੍ਰਾਮ ਖਰਬੂਜੇ ਦੇ ਬੀਜ, ਸੌ ਗ੍ਰਾਮ ਪਿਸਤਾ, ਸੌ ਗ੍ਰਾਮ ਕਾਜੂ, ਡੇਢ ਸੌ ਗ੍ਰਾਮ ਅਖਰੋਟ, ਸੌ ਗ੍ਰਾਮ ਬਦਾਮ ਤੇ ਸੌ ਗ੍ਰਾਮ ਬ੍ਰਾਜ਼ੀਲੀਅਨ ਨਟਸ ਲਿੱਤੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿੰਨੇ ਵੀ ਨਟਸ ਤੇ ਸੀਡ ਅਸੀਂ ਲਿੱਤੇ ਨੇ, ਇਹਨਾਂ ਸਾਰਿਆਂ ਦੇ ਵਿੱਚ ਕੁਦਰਤ ਵੱਲੋਂ ਪਾਇਆ ਹੋਇਆ ਬਹੁਤ ਹੀ ਗੁਣਕਾਰੀ ਤੇਲ ਹੈ। ਜਿਹੜੇ ਵੀ ਨਟਸ ਨੂੰ ਅਸੀਂ ਦਬਾਉਂਦੇ ਹਾਂ ਉਹਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਤੇਲ ਨਿਕਲਦਾ ਹੈ, ਜਿਹੜਾ ਕਿ ਸਾਡੀ ਸਰੀਰਕ ਤੇ ਮੈਂਟਲੀ ਹੈਲਥ ਵਾਸਤੇ ਬਹੁਤ ਹੀ ਜ਼ਰੂਰੀ ਹੈ। ਤੇ ਬ੍ਰਾਜ਼ੀਲੀਅਨ ਨਟ ਨੂੰ ਵੀ ਜਦੋਂ ਮੈਂ ਦਬਾਨੀ ਪਈ ਹਾਂ, ਇਹਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਜਿਹੜਾ ਤੇਲ ਨਿਕਲਦਾ ਪਿਆ ਹੈ, ਇਹ ਸਾਡੀ ਥਾਇਰਾਇਡ ਗ੍ਰੰਥੀ ਵਾਸਤੇ ਬਹੁਤ ਹੀ ਗੁਣਕਾਰੀ ਹੈ। ਸੋ ਇਹ ਜਿੰਨੇ ਵੀ ਨਟਸ ਨੇ ਥੋੜੇ ਜਿਹੇ ਮਹਿੰਗੇ ਤੇ ਜ਼ਰੂਰ ਨੇ, ਪਰ ਸਾਡੀ ਹੈਲਥ ਨਾਲੋਂ ਜ਼ਿਆਦਾ ਨਹੀਂ। ਇਸ ਕਰਕੇ ਇਹਨਾਂ ਸਾਰੇ ਨਟਸ ਨੂੰ ਸਾਨੂੰ ਪਿੰਨੀਆਂ ਦੇ ਰੂਪ ਵਿੱਚ ਡੇਲੀ ਜ਼ਰੂਰ ਖਾਣਾ ਚਾਹੀਦਾ ਹੈ। ਸੋ ਓਵਰਨਾਈਟ ਰੱਖਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਮੇਥੀ ਦਾਣਾ ਨੇ ਸਾਰਾ ਘਿਓ ਪੀ ਲਿੱਤਾ ਹੈ। ਹੁਣ ਮੇਥੀ ਦਾਣਾ ਵਿੱਚ ਜਿੰਨੀ ਵੀ ਕੜਵਾਹਟ ਸੀ ਸਾਰੀ ਖਤਮ ਹੋ ਚੁੱਕੀ ਹੈ। ਇਹਨੂੰ ਹੁਣ ਅਸੀਂ ਸਾਈਡ ਤੇ ਰੱਖ ਦਵਾਂਗੇ। ਸੋ ਦੂਸਰੀ ਸਾਈਡ ਤੇ ਅਸੀਂ ਮੂੰਗੀ ਦੀ ਦਾਲ ਨੂੰ ਵੀ ਚੰਗੀ ਤਰ੍ਹਾਂ ਧੋ ਲਿੱਤਾ ਹੈ। ਇਹਨੂੰ ਬਿਲਕੁਲ ਸੁਕਾਉਣ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਕੱਪੜੇ ਦੇ ਨਾਲ ਥੋੜਾ ਜਿਹਾ ਸਾਫ਼ ਕਰਕੇ ਤੇ ਇਹਨੂੰ ਅਸੀਂ ਡਰਾਈ ਰੋਸਟ ਕਰਾਂਗੇ ਬਿਲਕੁਲ ਸਲੋ ਫਲੇਮ ਤੇ। ਸੋ ਮੂੰਗੀ ਦੀ ਦਾਲ ਨੂੰ ਅਸੀਂ ਉਦੋਂ ਤੱਕ ਡਰਾਈ ਰੋਸਟ ਕਰਾਂਗੇ ਜਦੋਂ ਤੱਕ ਕਿ ਇਹਦਾ ਥੋੜਾ ਜਿਹਾ ਕਲਰ ਨਹੀਂ ਚੇਂਜ ਹੋ ਜਾਂਦਾ ਤੇ ਬਿਲਕੁਲ ਸੁੱਕ ਨਹੀਂ ਜਾਂਦੀ। ਸੱਤ ਤੋਂ ਅੱਠ ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਦਾਲ ਦਾ ਕਲਰ ਥੋੜਾ ਜਿਹਾ ਚੇਂਜ ਹੋ ਗਿਆ ਹੈ ਤੇ ਬਿਲਕੁਲ ਸੁੱਕ ਗਈ ਹੈ। ਹੁਣ ਅਸੀਂ ਇਸ ਦਾਲ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ, ਠੰਡੀ ਹੋਣ ਵਾਸਤੇ ਰੱਖ ਦੇਵਾਂਗੇ ਸਾਈਡ ਤੇ। ਉਸੇ ਪੈਨ ਦੇ ਵਿੱਚ ਹੁਣ ਅਸੀਂ ਅਲਸੀ ਨੂੰ ਵੀ ਡਰਾਈ ਰੋਸਟ ਕਰਾਂਗੇ ਤੇ ਬਿਲਕੁਲ ਸਲੋ ਫਲੇਮ ਰੱਖਾਂਗੇ ਤੇ ਲਗਾਤਾਰ ਹਿਲਾਉਂਦੇ ਹੋਏ ਅਲਸੀ ਨੂੰ ਅਸੀਂ ਉਦੋਂ ਤੱਕ ਡਰਾਈ ਰੋਸਟ ਕਰਨਾ ਹੈ ਜਦੋਂ ਤੱਕ ਕਿ ਅਲਸੀ ਇਸ ਤਰੀਕੇ ਨਾਲ ਤਿੜਕਣ ਨਹੀਂ ਲੱਗ ਪੈਂਦੀ। ਤੇ ਜਿਵੇਂ ਹੀ ਅਲਸੀ ਤਿੜਕਣ ਲੱਗ ਪਏਗੀ ਤੇ ਨਾਲ ਹੀ ਅਸੀਂ ਅਲਸੀ ਨੂੰ ਵੀ ਇੱਕ ਅਲੱਗ ਪਲੇਟ ਵਿੱਚ ਕੱਢ ਕੇ ਤੇ ਠੰਡੀ ਹੋਣ ਵਾਸਤੇ ਰੱਖ ਦੇਵਾਂਗੇ। ਤੇ ਹੁਣ ਬਿਲਕੁਲ ਸਲੋ ਫਲੇਮ ਤੇ ਸਫੇਦ ਤਿਲ ਨੂੰ ਵੀ ਅਸੀਂ ਡਰਾਈ ਰੋਸਟ ਕਰਾਂਗੇ ਜਦੋਂ ਤੱਕ ਕਿ ਤਿਲ ਤਿੜਕਣ ਨਹੀਂ ਲੱਗ ਪੈਂਦੇ। ਤੇ ਜਿਵੇਂ ਹੀ ਤਿਲ ਤਿੜਕਣ ਲੱਗ ਪੈਣਗੇ, ਨਾਲ ਹੀ ਅਸੀਂ ਤਿਲ ਨੂੰ ਵੀ ਇੱਕ ਪਲੇਟ ਵਿੱਚ ਕੱਢ ਲਵਾਂਗੇ ਤੇ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਇਹ ਸਾਰੀ ਚੀਜ਼ਾਂ ਨੂੰ ਭੁੰਨਣਾ ਜਾਂ ਡਰਾਈ ਰੋਸਟ ਕਰਨਾ ਬਹੁਤ ਜ਼ਰੂਰੀ ਹੈ। ਭੁੰਨਣ ਨਾਲ ਜਾਂ ਡਰਾਈ ਰੋਸਟ ਕਰਨ ਨਾਲ ਇਹਨਾਂ ਨਟਸ ਦੇ ਵਿੱਚ ਜਿਹੜੀ ਮਹਿਕ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ ਤੇ ਜਿਹੜੇ ਤੇਲ ਨੇ ਉਹ ਐਕਟੀਵੇਟ ਹੋ ਜਾਂਦੇ ਨੇ। ਐਸੇ ਤਰ੍ਹਾਂ ਅਸੀਂ ਖਸਖਸ ਨੂੰ ਵੀ ਡਰਾਈ ਰੋਸਟ ਕਰਾਂਗੇ ਬਿਲਕੁਲ ਸਲੋ ਫਲੇਮ ਤੇ, ਤੇ ਦੋ ਤੋਂ ਚਾਰ ਮਿੰਟ ਤੱਕ ਖਸਖਸ ਨੂੰ ਭੁੰਨ ਕੇ ਇਹਨੂੰ ਵੀ ਅਸੀਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਡਰਾਈ ਰੋਸਟ ਵਾਲਾ ਕੰਮ ਸਾਡਾ ਹੁਣ ਖਤਮ ਹੋ ਗਿਆ ਹੈ। ਹੁਣ ਅਸੀਂ ਇੱਕ ਵੱਡਾ ਪੈਨ ਲਵਾਂਗੇ, ਉਹਦੇ ਵਿੱਚ ਇੱਕ ਵੱਡਾ ਚਮਚ ਭਰ ਕੇ ਦੇਸੀ ਘਿਓ ਦਾ ਪਾ ਦੇਵਾਂਗੇ। ਜਿਵੇਂ ਹੀ ਦੇਸੀ ਘਿਓ ਥੋੜਾ ਗਰਮ ਹੋ ਜਾਏਗਾ ਤੇ ਡੇਢ ਸੌ ਗ੍ਰਾਮ ਮਖਾਨਾ ਇਹਦੇ ਵਿੱਚ ਪਾ ਦੇਵਾਂਗੇ ਤੇ ਬਿਲਕੁਲ ਸਲੋ ਫਲੇਮ ਤੇ ਕ੍ਰਿਸਪੀ ਹੋਣ ਤੱਕ ਮਖਾਨਿਆਂ ਨੂੰ ਭੁੰਨਾਂਗੇ। ਚਾਰ ਤੋਂ ਪੰਜ ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਮਖਾਨਿਆਂ ਦਾ ਕਲਰ ਥੋੜਾ ਜਿਹਾ ਚੇਂਜ ਹੋ ਗਿਆ ਹੈ। ਮਖਾਨੇ ਜਿਵੇਂ ਜਿਵੇਂ ਠੰਡੇ ਹੋਈ ਜਾਣਗੇ ਉਵੇਂ ਉਵੇਂ ਕ੍ਰਿਸਪੀ ਹੋਈ ਜਾਣਗੇ। ਇਹਨਾਂ ਨੂੰ ਵੀ ਅਸੀਂ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਮਖਾਨਿਆਂ ਨੇ ਸਾਰਾ ਘਿਓ ਪੀ ਲਿੱਤਾ ਹੈ। ਹੁਣ ਫੇਰ ਦੁਬਾਰਾ ਉਸੇ ਪੈਨ ਦੇ ਵਿੱਚ ਅਸੀਂ ਇੱਕ ਵੱਡਾ ਚਮਚ ਭਰ ਕੇ ਦੇਸੀ ਘਿਓ ਦਾ ਪਾ ਦੇਵਾਂਗੇ ਤੇ ਜਿਵੇਂ ਹੀ ਘਿਓ ਗਰਮ ਹੋ ਜਾਏਗਾ ਨਾਲ ਹੀ ਅਸੀਂ ਬਦਾਮ ਤੇ ਬ੍ਰਾਜ਼ੀਲੀਅਨ ਨਟਸ ਪਾ ਦੇਵਾਂਗੇ। ਸਾਰੇ ਡਰਾਈ ਫਰੂਟਸ ਨੂੰ ਅਲੱਗ-ਅਲੱਗ ਭੁੰਨਣ ਦੀ ਕੋਈ ਲੋੜ ਨਹੀਂ ਹੈਗੀ, ਅਸੀਂ ਵਾਰੀ-ਵਾਰੀ ਹੌਲੀ-ਹੌਲੀ ਕਰਕੇ ਸਾਰੇ ਡਰਾਈ ਫਰੂਟਸ ਇਕੱਠੇ ਹੀ ਇੱਕੋ ਪੈਨ ਵਿੱਚ ਭੁੰਨ ਲਵਾਂਗੇ। ਥੋੜੀ ਦੇਰ ਭੁੰਨਣ ਤੋਂ ਬਾਅਦ ਨਾਲ ਹੀ ਅਸੀਂ ਕਾਜੂ ਤੇ ਅਖਰੋਟ ਪਾ ਦੇਵਾਂਗੇ ਤੇ ਦੋ ਕੁ ਮਿੰਟ ਭੁੰਨਣ ਤੋਂ ਬਾਅਦ ਫਿਰ ਅਸੀਂ ਖਰਬੂਜੇ ਦੇ ਬੀਜ ਤੇ ਪਾਈਨ ਨਟਸ ਪਾ ਦੇਵਾਂਗੇ। ਘਿਓ ਦੀ ਥੋੜੀ ਕੁਆਂਟੀਟੀ ਘੱਟ ਗਈ ਸੀ, ਇਸ ਕਰਕੇ ਮੈਂ ਦੇਸੀ ਘਿਓ ਦਾ ਇੱਕ ਚਮਚ ਫੇਰ ਪਾਇਆ ਹੈ। ਇਹ ਵਾਲੇ ਸਾਰੇ ਡਰਾਈ ਫਰੂਟਸ ਹੁਣ ਬਹੁਤ ਜ਼ਿਆਦਾ ਸੌਫਟ ਨੇ, ਇਹਨਾਂ ਨੂੰ ਜ਼ਿਆਦਾ ਭੁੰਨਣ ਦੀ ਲੋੜ ਨਹੀਂ, ਸਿਰਫ ਦੋ ਦੋ ਮਿੰਟ ਹੀ ਅਸੀਂ ਇਹਨਾਂ ਡਰਾਈ ਫਰੂਟਸ ਨੂੰ ਭੁੰਨਾਂਗੇ। ਹੁਣ ਅਸੀਂ ਹੈਂਪ ਸੀਡ ਯਾਨੀ ਕਿ ਭੰਗ ਦੇ ਬੀਜ ਨੂੰ ਵੀ ਦੋ ਕੁ ਮਿੰਟ ਵਾਸਤੇ ਹੀ ਭੁੰਨਾਂਗੇ ਤੇ ਨਾਲ ਹੀ ਅਸੀਂ ਕਿਸ਼ਮਿਸ਼ ਤੇ ਖਜੂਰ ਜਿਹੜੀ ਕੱਟ ਕੇ ਰੱਖੀ ਹੋਈ ਹੈ ਉਹਨੂੰ ਅਸੀਂ ਪਾ ਦੇਵਾਂਗੇ ਤੇ ਇਹਨੂੰ ਵੀ ਅਸੀਂ ਸਿਰਫ ਦੋ ਤੋਂ ਤਿੰਨ ਮਿੰਟ ਤੱਕ ਹੀ ਭੁੰਨਾਂਗੇ ਤੇ ਨਾਲ ਹੀ ਮਕਡਾਮੀਆਂ ਪਾ ਦੇਵਾਂਗੇ। ਦੋ ਤੋਂ ਤਿੰਨ ਮਿੰਟ ਤੱਕ ਭੁੰਨ ਕੇ ਫਿਰ ਅਸੀਂ ਸਭ ਤੋਂ ਆਖਿਰ ਦੇ ਵਿੱਚ ਪਿਸਤਾ ਪਾਵਾਂਗੇ, ਕਿਉਂਕਿ ਅਸੀਂ ਪਿਸਤੇ ਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਕਰਨਾ, ਇਸ ਕਰਕੇ ਇਹਨੂੰ ਵੀ ਅਸੀਂ ਸਿਰਫ ਇੱਕ ਮਿੰਟ ਵਾਸਤੇ ਹੀ ਭੁੰਨ ਕੇ ਤੇ ਨਾਲ ਹੀ ਗੈਸ ਬੰਦ ਕਰ ਦੇਵਾਂਗੇ ਤੇ ਸਾਰੇ ਡਰਾਈ ਫਰੂਟਸ ਨੂੰ ਅਸੀਂ ਇੱਕ ਵੱਡੀ ਪਲੇਟ ਵਿੱਚ ਕੱਢ ਲਵਾਂਗੇ ਤੇ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਐਸੇ ਪੈਨ ਦੇ ਵਿੱਚ ਹੁਣ ਅਸੀਂ ਦੋ ਵੱਡੇ ਚਮਚ ਭਰ ਕੇ ਦੇਸੀ ਘਿਓ ਦੇ ਪਾਵਾਂਗੇ ਤੇ ਜਿਵੇਂ ਹੀ ਦੇਸੀ ਘਿਓ ਗਰਮ ਹੋ ਜਾਏਗਾ ਨਾਲ ਹੀ ਅਸੀਂ ਚਾਰ ਗੁੰਦਾਂ ਜਿਹੜੀਆਂ ਰੱਖੀਆਂ ਹੋਈਆਂ ਸੀ ਥੋੜੀਆਂ ਥੋੜੀਆਂ ਕਰਕੇ ਘਿਓ ਦੇ ਵਿੱਚ ਪਾਈ ਜਾਵਾਂਗੇ ਤੇ ਤਲੀ ਜਾਵਾਂਗੇ। ਧਿਆਨ ਰਹੇ ਕਿ ਚਾਰੇ ਗੁੰਦਾਂ ਨੂੰ ਅਸੀਂ ਬਿਲਕੁਲ ਮੀਡੀਅਮ ਫਲੇਮ ਤੇ ਹੀ ਅਸੀਂ ਇਹਨਾਂ ਨੂੰ ਫਰਾਈ ਕਰਨਾ ਹੈ। ਗੁੰਦਾਂ ਨੂੰ ਅਸੀਂ ਥੋੜਾ ਥੋੜਾ ਕਰਕੇ ਹੀ ਫਰਾਈ ਕਰਾਂਗੇ, ਸਾਰੀਆਂ ਗੁੰਦਾਂ ਅਸੀਂ ਇੱਕੋ ਵਾਰੀ ਨਹੀਂ ਪਾ ਦੇਣੀਆਂ, ਕਿਉਂਕਿ ਜੇ ਸਾਰੀਆਂ ਗੁੰਦਾਂ ਅਸੀਂ ਇੱਕੋ ਵਾਰੀ ਘਿਓ ਦੇ ਵਿੱਚ ਪਾ ਦੇਵਾਂਗੇ ਤੇ ਗੁੰਦਾਂ ਵਿੱਚੋਂ ਦੀ ਕੱਚੀਆਂ ਰਹਿ ਸਕਦੀਆਂ ਨੇ।
ਸਾਰੀਆਂ ਗੁੰਦਾਂ ਅਸੀਂ ਇਸੇ ਤਰੀਕੇ ਨਾਲ ਹੀ ਫਰਾਈ ਕਰ ਲਿੱਤੀਆਂ ਨੇ ਤੇ ਠੰਡੀਆਂ ਹੋਣ ਤੋਂ ਬਾਅਦ ਗੁੰਦਾਂ ਨੂੰ ਅਸੀਂ ਪੋਟੈਟੋ ਮੈਸ਼ਰ ਦੀ ਹੈਲਪ ਨਾਲ ਇਸ ਤਰੀਕੇ ਨਾਲ ਦਰਦਰਾ ਜਿਹਾ ਪੀਸ ਲਵਾਂਗੇ। ਫੁੱਲ ਮਖਾਨੇ ਵੀ ਸਾਡੇ ਠੰਡੇ ਹੋ ਗਏ ਨੇ। ਫੁੱਲ ਮਖਾਨਿਆਂ ਨੂੰ ਵੀ ਅਸੀਂ ਮਿਕਸਰ ਦੇ ਵਿੱਚ ਪੀਸ ਲਵਾਂਗੇ ਤੇ ਐਸੇ ਟਰੇ ਵਿੱਚ ਪਾਈ ਜਾਵਾਂਗੇ। ਹੁਣ ਅਸੀਂ ਖਸਖਸ ਨੂੰ ਵੀ ਮਿਕਸਰ ਦੇ ਵਿੱਚ ਪੀਸ ਲਵਾਂਗੇ। ਪੀਸਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਖਸਖਸ ਨੇ ਵੀ ਆਪਣਾ ਤੇਲ ਛੱਡ ਦਿੱਤਾ ਹੈ। ਖਸਖਸ ਨੂੰ ਵੀ ਹੁਣ ਅਸੀਂ ਟਰੇ ਦੇ ਵਿੱਚ ਪਾ ਲਵਾਂਗੇ। ਹੁਣ ਅਸੀਂ ਸਫੇਦ ਵਾਲੇ ਤਿਲ ਵੀ ਪੀਸ ਕੇ ਟਰੇ ਵਿੱਚ ਪਾ ਲਿੱਤੇ ਨੇ ਤੇ ਦੂਸਰੀ ਸਾਈਡ ਤੇ ਸਾਡੇ ਡਰਾਈ ਫਰੂਟ ਵੀ ਸਾਰੇ ਠੰਡੇ ਹੋ ਗਏ ਨੇ, ਪਰ ਡਰਾਈ ਫਰੂਟ ਨੂੰ ਅਸੀਂ ਮਿਕਸਰ ਦੇ ਵਿੱਚ ਪੀਸਾਂਗੇ ਨਹੀਂ, ਇਹਨਾਂ ਨੂੰ ਅਸੀਂ ਥੋੜਾ ਦਰਦਰਾ ਹੀ ਰੱਖਾਂਗੇ। ਪਰ ਜੇ ਘਰ ਵਿੱਚ ਵੱਡੇ ਬਜ਼ੁਰਗ ਨੇ ਫਿਰ ਤੁਸੀਂ ਇਹ ਡਰਾਈ ਫਰੂਟ ਨੂੰ ਮਿਕਸਰ ਦੇ ਵਿੱਚ ਬਿਲਕੁਲ ਪਾਊਡਰ ਵੀ ਬਣਾ ਸਕਦੇ ਹੋ। ਤੇ ਹੁਣ ਇਹ ਜਿਹੜਾ ਬਾਕੀ ਸਮਾਨ ਬਚਿਆ ਹੈ, ਅਲਸੀ ਤੇ ਦੂਸਰੀਆਂ ਚੀਜ਼ਾਂ, ਇਹਨਾਂ ਨੂੰ ਅਸੀਂ ਦਾਲ ਦੇ ਨਾਲ ਪਾ ਕੇ ਭੁੰਨਾਂਗੇ। ਪੈਨ ਦੇ ਵਿੱਚ ਮੈਂ ਫਿਰ ਦੁਬਾਰਾ ਇੱਕ ਕੜਛੀ ਭਰ ਕੇ ਦੇਸੀ ਘਿਓ ਦੀ ਪਾ ਦਿੱਤੀ ਹੈ। ਜਿਵੇਂ ਹੀ ਘਿਓ ਮੈਲਟ ਹੋ ਜਾਏਗਾ, ਨਾਲ ਹੀ ਅਸੀਂ ਪੀਸੀ ਹੋਈ ਦਾਲ ਦਾ ਪਾਊਡਰ ਪਾ ਦੇਵਾਂਗੇ। ਫਲੇਮ ਅਸੀਂ ਮੀਡੀਅਮ ਰੱਖਾਂਗੇ ਤੇ ਦਾਲ ਨੂੰ ਅਸੀਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਕਿ ਦਾਲ ਦਾ ਕਲਰ ਬਿਲਕੁਲ ਰੈੱਡ ਨਹੀਂ ਹੋ ਜਾਂਦਾ। ਘਿਓ ਮੈਨੂੰ ਘੱਟ ਲੱਗ ਰਿਹਾ ਸੀ, ਇਸ ਕਰਕੇ ਮੈਂ ਦੋ ਵੱਡੇ ਚਮਚ ਭਰ ਕੇ ਦੇਸੀ ਘਿਓ ਦੇ ਫੇਰ ਪਾਏ ਨੇ। ਦਾਲ ਨੂੰ ਅਸੀਂ ਖੁੱਲੇ ਘਿਓ ਵਿੱਚ ਹੀ ਭੁੰਨਣਾ ਹੈ। ਸੋ ਇਸ ਤਰ੍ਹਾਂ ਦਾਲ ਨੂੰ ਲਗਾਤਾਰ ਹਿਲਾਉਂਦੇ ਹੋਏ ਅਸੀਂ ਭੁੰਨੀ ਜਾਵਾਂਗੇ। ਥੋੜੀ ਦੇਰ ਭੁੰਨਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਦਾਲ ਫੁੱਲਣ ਲੱਗ ਪਈ ਹੈ। ਦਾਲ ਵਿੱਚ ਬਹੁਤ ਜ਼ਿਆਦਾ ਝੱਗ ਬਣਨ ਲੱਗ ਪਏ ਨੇ। ਇਸ ਦਾ ਮਤਲਬ ਹੈ ਕਿ ਦਾਲ ਹੁਣ ਭੁੰਨਣੀ ਸ਼ੁਰੂ ਹੋ ਗਈ ਹੈ। ਜਿਵੇਂ ਜਿਵੇਂ ਦਾਲ ਭੁੰਨੀ ਜਾਏਗੀ, ਉਵੇਂ ਉਵੇਂ ਝੱਗ ਵੀ ਖਤਮ ਹੋਈ ਜਾਣਗੇ। ਥੋੜੀ ਦੇਰ ਹੋਰ ਭੁੰਨਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਦਾਲ ਦਾ ਕਲਰ ਕਿੰਨਾ ਚੇਂਜ ਹੋ ਗਿਆ ਹੈ। ਦਾਲ ਹੁਣ ਵਧੀਆ ਭੁੰਨੀ ਗਈ ਹੈ, ਝੱਗ ਬਿਲਕੁਲ ਖਤਮ ਹੋ ਚੁੱਕੇ ਨੇ। ਹੁਣ ਅਸੀਂ ਦਾਲ ਵਿੱਚ ਸੌਂਫ ਪਾ ਦੇਵਾਂਗੇ ਤੇ ਸੌਂਫ ਨੂੰ ਵੀ ਸਿਰਫ ਦੋ ਮਿੰਟ ਵਾਸਤੇ ਹੀ ਭੁੰਨਾਂਗੇ। ਦੋ ਮਿੰਟ ਭੁੰਨਣ ਤੋਂ ਬਾਅਦ ਫਿਰ ਅਸੀਂ ਨਾਰੀਅਲ ਦਾ ਬੁਰਾਦਾ ਵੀ ਦਾਲ ਦੇ ਵਿੱਚ ਪਾ ਦੇਵਾਂਗੇ। ਸੋ ਨਾਰੀਅਲ ਨੂੰ ਵੀ ਅਸੀਂ ਸਿਰਫ ਦੋ ਮਿੰਟ ਵਾਸਤੇ ਹੀ ਭੁੰਨਾਂਗੇ ਤੇ ਨਾਲ ਹੀ ਜਿਹੜਾ ਅਸੀਂ ਮੇਥੀ ਦਾਣਾ ਘਿਓ ਵਿੱਚ ਭਿਓ ਕੇ ਰੱਖਿਆ ਹੋਇਆ ਸੀ, ਉਹਨੂੰ ਅਸੀਂ ਦਾਲ ਵਿੱਚ ਪਾ ਦੇਵਾਂਗੇ ਤੇ ਤਿੰਨ ਤੋਂ ਚਾਰ ਮਿੰਟ ਤੱਕ ਭੁੰਨਾਂਗੇ ਬਿਲਕੁਲ ਲੋ ਫਲੇਮ ਤੇ। ਦਾਲ ਦੇ ਵਿੱਚ ਬਹੁਤ ਜ਼ਿਆਦਾ ਹੀਟ ਹੋਣ ਕਰਕੇ ਸਾਨੂੰ ਜ਼ਿਆਦਾ ਦੇਰ ਕਿਸੇ ਵੀ ਚੀਜ਼ ਨੂੰ ਭੁੰਨਣ ਦੀ ਲੋੜ ਨਹੀਂ ਹੈਗੀ। ਸੋ ਮੇਥੀ ਦਾਣੇ ਨੂੰ ਵੀ ਅਸੀਂ ਲਗਾਤਾਰ ਦਾਲ ਦੇ ਨਾਲ ਹਿਲਾਉਂਦੇ ਹੋਏ ਭੁੰਨਾਂਗੇ ਤਿੰਨ ਤੋਂ ਚਾਰ ਮਿੰਟ ਵਾਸਤੇ। ਤਿੰਨ ਤੋਂ ਚਾਰ ਮਿੰਟ ਭੁੰਨ ਕੇ ਫਿਰ ਅਸੀਂ ਇਹਦੇ ਵਿੱਚ ਜਿੰਜਰ ਪਾਊਡਰ ਯਾਨੀ ਕਿ ਸੁੰਡ ਪਾ ਦੇਵਾਂਗੇ। ਨਾਲ ਹੀ ਅਸੀਂ ਅਲਸੀ ਦਾ ਪਾਊਡਰ ਪਾ ਦੇਵਾਂਗੇ ਤੇ ਦਾਲ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਨਾਲ ਹੀ ਗੈਸ ਬੰਦ ਕਰ ਦੇਵਾਂਗੇ, ਕਿਉਂਕਿ ਅਸੀਂ ਅਲਸੀ ਨੂੰ ਪਹਿਲਾਂ ਹੀ ਡਰਾਈ ਰੋਸਟ ਕਰ ਲਿੱਤਾ ਹੈ। ਇਸ ਕਰਕੇ ਅਲਸੀ ਦੇ ਪਾਊਡਰ ਨੂੰ ਸਾਨੂੰ ਬਿਲਕੁਲ ਵੀ ਭੁੰਨਣ ਦੀ ਲੋੜ ਨਹੀਂ ਹੈਗੀ। ਸੋ ਗੈਸ ਬੰਦ ਕਰਕੇ ਫਿਰ ਮੈਂ ਪਾਈ ਹੈ ਸਾਢੇ ਛੇ ਸੌ ਗ੍ਰਾਮ ਦੇਸੀ ਖੰਡ। ਤੁਸੀਂ ਦੇਸੀ ਖੰਡ ਦੀ ਜਗ੍ਹਾ ਤੇ ਨਾਰਮਲ ਚੀਨੀ ਵੀ ਪਾ ਸਕਦੇ ਹੋ ਤੇ ਜਾਂ ਫਿਰ ਗੁੜ ਨੂੰ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਦਾਲ ਬਹੁਤ ਜ਼ਿਆਦਾ ਗਰਮ ਹੈ, ਇਸ ਕਰਕੇ ਗੁੜ ਜਾਂ ਦੇਸੀ ਖੰਡ ਆਪਣੇ ਆਪ ਹੀ ਦਾਲ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ। ਤੇ ਨਾਲ ਹੀ ਚਾਰ ਗੁੰਦਾ ਫਰਾਈ ਕਰਨ ਤੋਂ ਬਾਅਦ ਜਿਹੜਾ ਥੋੜਾ ਜਿਹਾ ਘਿਓ ਬਚਿਆ ਸੀ, ਉਹ ਵੀ ਮੈਂ ਦਾਲ ਦੇ ਵਿੱਚ ਪਾ ਦਿੱਤਾ ਹੈ। ਤੇ ਹੁਣ ਮੈਂ ਟਰੇ ਵਿੱਚ ਜਿੰਨੇ ਵੀ ਡਰਾਈ ਫਰੂਟ ਪੀਸ ਕੇ ਰੱਖੇ ਹੋਏ ਨੇ ਤੇ ਚਾਰ ਗੁੰਦਾ ਪੀਸ ਕੇ ਰੱਖੀਆਂ ਹੋਈਆਂ ਨੇ, ਉਹ ਸਾਰਿਆਂ ਵਿੱਚੋਂ ਮੈਂ ਥੋੜਾ ਥੋੜਾ ਹਿੱਸਾ ਅਲੱਗ ਡੋਂਗੇ ਵਿੱਚ ਕੱਢ ਲਵਾਂਗੀ Chocolate ਪਿੰਨੀਆਂ ਬਣਾਉਣ ਵਾਸਤੇ। ਤੇ ਜੇ ਤੁਸੀਂ ਚਾਹੋ ਤੇ ਦਾਲ ਦੇ ਵਿੱਚੋਂ ਵੀ ਥੋੜਾ ਜਿਹਾ ਇੱਕ ਜਾਂ ਦੋ ਚਮਚ ਇਸ ਡਰਾਈ ਫਰੂਟ ਦੇ ਪਾਊਡਰ ਵਿੱਚ ਪਾ ਸਕਦੇ ਹੋ, ਪਰ ਮੈਂ ਸਿਰਫ ਡਰਾਈ ਫਰੂਟ ਤੇ ਚਾਰ ਗੁੰਦਾਂ ਹੀ ਲਿੱਤੀਆਂ ਨੇ।
ਸੋ ਇਸ ਡੋਂਗੇ ਨੂੰ ਹੁਣ ਅਸੀਂ ਸਾਈਡ ਤੇ ਰੱਖ ਦਵਾਂਗੇ ਤੇ ਪੈਨ ਦੇ ਵਿੱਚ ਜਿਹੜੀ ਦਾਲ ਦਾ ਮਿਕਸ ਅਸੀਂ ਬਣਾ ਕੇ ਰੱਖਿਆ ਹੈ, ਉਹਨੂੰ ਹੁਣ ਅਸੀਂ ਟਰੇ ਦੇ ਵਿੱਚ ਪਾ ਦਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਦਾਲ ਦਾ ਮਿਕਸ ਹਲੇ ਬਹੁਤ ਜ਼ਿਆਦਾ ਗਰਮ ਹੈ, ਪਰ ਜਿਵੇਂ ਥੋੜਾ ਜਿਹਾ ਠੰਡਾ ਹੋ ਜਾਏਗਾ, ਫਿਰ ਇਹਨੂੰ ਅਸੀਂ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇੱਕ ਲੱਡੂ ਬਣਾ ਕੇ ਦੇਖਾਂਗੇ। ਤੇ ਲੱਡੂ ਸਾਡਾ ਬਹੁਤ ਹੀ ਵਧੀਆ ਬਣ ਰਿਹਾ ਹੈ। ਤੇ ਜੇ ਬਾਈ ਦ ਵੇ ਤੁਹਾਡਾ ਲੱਡੂ ਨਾ ਜੁੜੇ ਤੇ ਤੁਸੀਂ ਇੱਥੇ ਥੋੜਾ ਜਿਹਾ ਦੇਸੀ ਘਿਓ ਮੈਲਟ ਕਰਕੇ ਦੋ ਤੋਂ ਤਿੰਨ ਚਮਚ ਪਾ ਸਕਦੇ ਹੋ। ਤੇ ਥੋੜਾ ਥੋੜਾ ਮਿਕਸ ਲੈਂਦੇ ਹੋਏ ਅਸੀਂ ਨਾਰਮਲ ਸਾਈਜ਼ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਲਵਾਂਗੇ। ਪਿੰਨੀਆਂ ਬਣ ਕੇ ਰੈਡੀ ਨੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੌਫਟ ਤੇ ਇੱਕਦਮ ਕਰੰਚੀ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ। ਹੁਣ ਅਸੀਂ ਬੱਚਿਆਂ ਵਾਸਤੇ Chocolate ਪਿੰਨੀਆਂ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ ਇੱਕ ਪਤੀਲੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਗਰਮ ਹੋਣ ਵਾਸਤੇ ਰੱਖ ਦਿੱਤਾ ਹੈ ਤੇ ਉਹਦੇ ਉੱਪਰ ਇੱਕ ਡੋਂਗਾ ਰੱਖ ਦਿੱਤਾ ਹੈ ਤੇ ਡੋਂਗੇ ਦੇ ਵਿੱਚ ਮੈਂ ਪਾਈ ਹੈ ਡੇਢ ਸੌ ਗ੍ਰਾਮ ਡਾਰਕ ਚਾਕਲੇਟ। ਤੁਸੀਂ ਨਾਰਮਲ ਚਾਕਲੇਟ ਵੀ ਲੈ ਸਕਦੇ ਹੋ। ਤੇ ਨਾਲ ਇਹਦੇ ਵਿੱਚ ਮੈਂ ਪਾਇਆ ਹੈ ਇੱਕ ਛੋਟਾ ਚਮਚ ਦੇਸੀ ਘਿਓ ਦਾ। ਤੇ ਹੁਣ ਅਸੀਂ ਪਤੀਲੇ ਨੂੰ ਇੱਕ ਸਾਈਡ ਤੇ ਰੱਖ ਦਵਾਂਗੇ ਤਾਂ ਕਿ ਚਾਕਲੇਟ ਹੌਲੀ ਹੌਲੀ ਮੈਲਟ ਹੋ ਜਾਏ। ਤੇ ਹੁਣ ਮੈਂ ਫਿਰ ਇੱਕ ਪੈਨ ਗੈਸ ਦੇ ਉੱਪਰ ਰੱਖ ਦਿੱਤਾ ਹੈ ਤੇ ਉਹਦੇ ਵਿੱਚ ਮੈਂ ਇੱਕ ਛੋਟਾ ਚਮਚ ਦੇਸੀ ਘਿਓ ਦਾ ਪਾ ਦਿੱਤਾ ਹੈ ਤੇ ਡੋਂਗੇ ਵਿੱਚ ਜਿੰਨਾ ਮਿਕਸ ਅਸੀਂ ਚਾਕਲੇਟ ਦੀ ਪਿੰਨੀਆਂ ਵਾਸਤੇ ਰੱਖਿਆ ਸੀ, ਉਹ ਸਾਰਾ ਪੈਨ ਵਿੱਚ ਪਾ ਦੇਵਾਂਗੇ। ਇਹਦੇ ਵਿੱਚ ਸਾਨੂੰ ਦੇਸੀ ਘਿਓ ਪਾਣਾ ਪੈਣਾ ਸੀ ਕਿਉਂਕਿ ਬਿਨਾਂ ਦੇਸੀ ਘਿਓ ਤੋਂ ਇਸ ਮਿਕਸ ਦੀ ਬਾਈਂਡਿੰਗ ਨਹੀਂ ਸੀ ਹੋਣੀ। ਹੁਣ ਮੈਂ ਦੋ ਚਮਚ ਦੇਸੀ ਖੰਡ ਇਹਦੇ ਵਿੱਚ ਪਾ ਦਿੱਤੀ ਹੈ ਤੇ ਦੇਸੀ ਖੰਡ ਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਜਿਵੇਂ ਹੀ ਇਹ ਮਿਕਸ ਥੋੜਾ ਜਿਹਾ ਠੰਡਾ ਹੋ ਜਾਏਗਾ, ਨਾਲ ਹੀ ਅਸੀਂ ਚਾਕਲੇਟ ਚਿਪਸ ਇਹਦੇ ਵਿੱਚ ਪਾ ਦੇਵਾਂਗੇ। ਤੁਸੀਂ ਘੱਟ ਜਾਂ ਵੱਧ ਆਪਣੀ ਪਸੰਦ ਨਾਲ ਚਾਕਲੇਟ ਚਿਪਸ ਇਹਦੇ ਵਿੱਚ ਪਾ ਸਕਦੇ ਹੋ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਛੋਟੇ ਛੋਟੇ ਲੱਡੂ ਬਣਾ ਲਵਾਂਗੇ। ਲੱਡੂ ਸਾਡੇ ਬਣ ਕੇ ਰੈਡੀ ਨੇ। ਇਹਨਾਂ ਨੂੰ ਹੁਣ ਅਸੀਂ ਅੱਧੇ ਘੰਟੇ ਵਾਸਤੇ ਫ੍ਰਿਜ ਵਿੱਚ ਰੱਖਾਂਗੇ ਠੰਡਾ ਹੋਣ ਵਾਸਤੇ ਤੇ ਅੱਧੇ ਘੰਟੇ ਬਾਅਦ ਅਸੀਂ ਲੱਡੂ ਫ੍ਰਿਜ ਵਿੱਚੋਂ ਬਾਹਰ ਕੱਢ ਲਵਾਂਗੇ। ਠੰਡਾ ਹੋਣ ਕਰਕੇ ਲੱਡੂ ਟਾਈਟ ਹੋ ਗਏ ਨੇ, ਜਿਸ ਕਰਕੇ ਜਦੋਂ ਅਸੀਂ ਚਾਕਲੇਟ ਦੇ ਵਿੱਚ ਲੱਡੂਆਂ ਨੂੰ ਪਾਵਾਂਗੇ ਤੇ ਲੱਡੂ ਟੁੱਟਣਗੇ ਨਹੀਂ। ਸੋ ਇਸ ਤਰੀਕੇ ਨਾਲ ਅਸੀਂ ਇੱਕ ਇੱਕ ਲੱਡੂ ਲਈ ਜਾਵਾਂਗੇ ਤੇ ਉਹਨੂੰ ਚਾਕਲੇਟ ਦੇ ਵਿੱਚ ਡਿਪ ਕਰਕੇ ਬਟਰ ਪੇਪਰ ਦੇ ਉੱਪਰ ਰੱਖੀ ਜਾਵਾਂਗੇ। ਚਾਕਲੇਟ ਪਿੰਨੀਆਂ ਨੂੰ ਹੋਰ ਜ਼ਿਆਦਾ ਸੋਹਣੀਆਂ ਬਣਾਉਣ ਵਾਸਤੇ ਮੈਂ ਥੋੜੇ ਜਿਹੇ ਕੇਕ ਵਾਲੇ ਸਪ੍ਰਿੰਕਲ ਉੱਤੇ ਸਪ੍ਰਿੰਕਲ ਕਰ ਦਵਾਂਗੀ। ਇਹਦੇ ਨਾਲ ਪਿੰਨੀਆਂ ਹੋਰ ਵੀ ਜ਼ਿਆਦਾ ਦੇਖਣ ਨੂੰ ਸੋਹਣੀਆਂ ਲੱਗਣਗੀਆਂ। ਇਸ ਤਰ੍ਹਾਂ ਰੈਡੀ ਨੇ ਸਾਡੀਆਂ ਚਾਕਲੇਟ ਵਾਲੀ ਪਿੰਨੀਆਂ। ਚਾਰੇ ਗੁੰਦਾ ਪਾਣ ਕਰਕੇ ਬਹੁਤ ਹੀ ਕਰੰਚੀ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ। ਜੇ ਅਸੀਂ ਇਹ ਦੋ ਪਿੰਨੀਆਂ ਰੋਜ਼ ਦੀਆਂ ਖਾ ਲਈਏ ਤੇ ਸਾਨੂੰ ਕਿਸੇ ਵੀ ਤਰ੍ਹਾਂ ਦੇ ਮਲਟੀਵਿਟਾਮਿਨ ਦੀ ਲੋੜ ਨਹੀਂ ਹੈਗੀ। ਤੇ ਮੇਥੀ ਦਾਣਾ ਦਾ ਯੂਜ਼ ਅਸੀਂ ਜਿਸ ਤਰੀਕੇ ਨਾਲ ਇਹਨਾਂ ਪਿੰਨੀਆਂ ਦੇ ਵਿੱਚ ਕੀਤਾ ਹੈ, ਉਹਦੇ ਕਰਕੇ ਪਿੰਨੀਆਂ ਬਿਲਕੁਲ ਵੀ ਕੋੜੀਆਂ ਨਹੀਂ ਹੈਗੀਆਂ। ਮੇਥੀ ਦਾਣੇ ਦਾ ਟੇਸਟ ਤੇ ਆਏਗਾ, ਪਰ ਮੇਥੀ ਦਾਣੇ ਦੀ ਕੜਵਾਹਟ ਬਿਲਕੁਲ ਨਹੀਂ ਆਏਗੀ। ਤੇ ਚਾਰੇ ਗੁੰਦਾਂ ਨੂੰ ਅਸੀਂ ਦਰਦਰਾ ਰੱਖਿਆ ਹੈ, ਜਿਸ ਕਰਕੇ ਇਹ ਪਿੰਨੀਆਂ ਬਹੁਤ ਹੀ ਕਰੰਚੀ ਤੇ ਟੇਸਟੀ ਬਣੀਆਂ ਨੇ। ਸੋ ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਦੁਬਾਰਾ ਮਿਲਣੀ ਹੈ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।